ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਪਹੁੰਚੇ ਹਾਂ ਬਰੇਟਾ, ਵਿੱਕੀ ਰੈਡੀਮੇਡ ਬਰੇਟਾ ਸ਼ਾਪ ਤੇ, ਠੀਕ ਹੈ। ਇੱਥੇ ਨਾ ਇੱਕ ਆਫਰ ਲੱਗੀ ਹੋਈ ਹੈ ਕਿ 1000 ਦੇ ਤਿੰਨ ਸ਼ੂਜ਼ ਨੇ। ਹਾਂ, ਤੁਸੀਂ ਸਹੀ ਸੁਣਿਆ, ਦੇਖੋ ਇਹੋ ਜਿਹੇ ਸ਼ੂਜ਼ 1000 ਦੇ ਤਿੰਨ ਨੇ ਬਾਈ। ਆਪਾਂ ਵਿੱਕੀ ਨਾਲ ਕਰਦੇ ਹਾਂ ਗੱਲ। ਵਿੱਕੀ, ਕੀ ਹਾਲ ਹੈ ਵੀਰੇ?
ਵਧੀਆ ਵੀਰੇ, ਬਹੁਤ ਵਧੀਆ ਬਾਊ ਜੀ।
ਆਹ ਕਿਵੇਂ, ਮਤਲਬ ਇੰਨਾ ਆਫਰ ਕਿਵੇਂ ਦੇ ਰਹੇ ਹੋ?
ਇਹ ਵੀਰੇ, ਇੱਕ ਤਾਂ ਥੋੜਾ ਜਿਹਾ ਬਾਜ਼ਾਰ ਦੇ ਵਿੱਚ ਮੰਦਾ ਆਰਾਮ ਚੱਲ ਰਿਹਾ ਹੈ। ਇੱਕ ਅਸੀਂ ਮਿਸਤਰੀ ਲਾਉਣੇ ਨੇ ਉਰੇ ਦੁਕਾਨ ਦੇ, ਆਫਰ ਕੱਢ ਰੱਖੀ 1000 ਰੁਪਏ ਦੇ ਤਿੰਨ ਜੋੜੇ, ਸਾਈਜ਼ 7, 8, 9, 10, ਵਿੱਕੀ ਰੈਡੀਮੇਡ ਬਰੇਟਾ, 7, 8, 9, 10 ਨੰਬਰ, 1000 ਰੁਪਏ ਦੇ ਤਿੰਨ ਜੋੜੇ, ਅਲੱਗ-ਅਲੱਗ ਡਿਜ਼ਾਈਨ।
ਆਹ ਦੇਖੋ ਬਾਈ, ਆਹ ਦਿਖਾ ਦਿਓ ਇੱਕ ਵਾਰੀ।
ਅਲੱਗ-ਅਲੱਗ ਆਈਟਮ 1000
ਯਾਰ ਬਹੁਤ ਘੈਂਟ ਚੀਜ਼ਾਂ ਨੇ, ਅਸੀਂ ਵੀ ਲੈਣ ਆਏ ਆ, ਸਾਡੀ ਉਹ ਦੁਕਾਨ ਹੈ, ਮਤਲਬ ਇਦਾਂ ਦਾ ਲਾ ਲਓ ਤੁਸੀਂ, ਠੀਕ ਹੈ। ਆਹ 1000 ਰੁਪਏ ਦੇ ਤਿੰਨ ਜੋੜੇ ਲਾ ਲਓ ਤੁਸੀਂ, 300, 350 ਦਾ ਇੱਕ ਸ਼ੂਜ਼ ਆ ਗਿਆ, ਮਤਲਬ ਇੱਕ ਜੋੜਾ ਆ ਗਿਆ। ਤੁਸੀਂ ਦੇਖ ਲਓ ਯਾਰ, ਆਹ ਲਓ, ਆਹ ਦਿਖਾਈਂ ਬਾਈ, ਆ ਇੰਨੇ ਪਏ ਨੇ। ਆ ਜਾਓ, ਆ ਜਾਓ, ਜਿੰਨੇ ਮਰਜ਼ੀ ਆ ਜਾਓ, ਜਿਹਨੇ ਮਰਜ਼ੀ ਲੁੱਟਣਾ, ਮੇਲਾ ਲੁੱਟ ਲਓ। ਕਿੰਨੀ ਤਰੀਕ ਤੱਕ ਹੈ ਬਾਈ?
ਇਹ 10 ਤਰੀਕ ਤੱਕ ਆਫਰ ਹੈ ਵੀਰੇ। 1000 ਰੁਪਏ ਦੇ ਤਿੰਨ ਜੋੜੇ, 10 ਤਰੀਕ ਤੱਕ ਆਫਰ ਹੈ ਜੀ ਇਹ।
4 ਤਰੀਕ ਹੋ ਗਈ ਬਾਈ ਅੱਜ, ਮਤਲਬ 5 ਹੋ ਗਈ, ਚਲੋ 5 ਤਰੀਕ ਹੋ ਗਈ, ਤੁਸੀਂ ਐ ਲਾ ਲਓ 5 ਦਿਨ ਰਹਿ ਗਏ ਬਾਈ। ਆਹ ਦੇਖ ਲਓ ਸਾਰੇ, ਆਹ ਦਿਖਾ ਦੇ, ਨੀਚੇ ਦਿਖਾ ਦੇ ਮੁੰਡੇ। ਆਹ ਦੇਖ ਲਓ ਤੁਸੀਂ ਕਿੰਨੇ ਘੈਂਟ ਘੈਂਟ ਯਾਰ, 1000 ਰੁਪਏ ਦੇ ਤਿੰਨ ਜੋੜੇ। ਅਸੀਂ ਵੀ ਲੈ ਕੇ ਗਏ ਆ ਬਾਈ, ਇਦਾਂ ਸਮਝੋ ਕਿ ਕੋਈ ਮਤਲਬ ਡੁਪਲੀਕੇਟ ਮਾਲ ਹੈ ਜਾਂ ਕਿੱਦਾਂ ਸਿਸਟਮ ਹੈ। ਆਹ ਵੇਖੋ, ਮੈਂ ਖੁਦ ਲੈ ਕੇ ਗਿਆ, ਆਹ ਪਏ ਨੇ ਮੇਰੇ, ਅਸੀਂ ਆਹ ਲੈ ਕੇ ਗਏ ਆ ਅਸੀਂ ਇੱਕ ਤਾਂ ਇੱਧਰ ਆਹ ਦਿਖਾ ਦੇ ਗੋਪਾਲ। ਆਹ ਦੇਖੋ, ਆਹ ਅਸੀਂ ਇੱਧਰੋਂ ਆਹ ਲੈ ਕੇ ਗਏ ਆ। ਇਹ ਨਾ ਸਮਝੋ ਕਿ ਉਹੀ ਮਤਲਬ ਪ੍ਰਮੋਸ਼ਨਲ ਵੀਡੀਓ ਹੈ ਜਾਂ ਕਿੱਦਾਂ, ਸਾਡੀ ਆਪਣੀ ਸ਼ਾਪ ਹੈ ਇਹ, ਅਸੀਂ ਆਉਂਦੇ ਹੀ ਰਹਿੰਦੇ ਆ। ਤੇ ਆਹ ਬਹੁਤ ਘੈਂਟ ਘੈਂਟ ਯਾਰ ਡਿਜ਼ਾਈਨ ਦੇਖ ਲਓ ਤੁਸੀਂ, ਬਹੁਤ ਘੈਂਟ ਘੈਂਟ ਨੇ। ਤੇ ਬਾਈ ਆਨਲਾਈਨ ਵੀ ਭੇਜ ਦਿੰਦੇ ਹੋ?
ਨਹੀਂ, ਆਨਲਾਈਨ ਦਾ ਨਹੀਂ ਹਜੇ ਕੰਮ ਕੀਤਾ ਵੀਰੇ, ਦੁਕਾਨ ਤੇ ਵਿਜ਼ਿਟ ਕਰਕੇ ਆਓ। 1000 ਰੁਪਏ ਦੇ ਤਿੰਨ ਜੋੜੇ।
ਆਹ ਦੇਖੋ ਬਾਈ, 1000 ਰੁਪਏ ਬਾਈ, ਆਨਲਾਈਨ ਦਾ ਹਲੇ ਸਿਸਟਮ ਜਿਹੜਾ।
ਵਿੱਕੀ ਰੈਡੀਮੇਡ ਬਰੇਟਾ, 70090 22978, ਰੇਲਵੇ ਰੋਡ, ਮੇਨ ਬਾਜ਼ਾਰ, ਬਰੇਟਾ ਮੰਡੀ।
ਹਾਂ, ਨੰਬਰ ਨੋਟ ਕਰ ਲਓ ਇੱਕ ਵਾਰ ਦੁਬਾਰਾ ਦੱਸ ਦਿਓ।
70090 22978।
ਤੇ ਬਾਈ ਜੇ ਆਪਣੀ ਵੀਡੀਓ ਦੇਖ ਕੇ ਆਉਂਦਾ ਕੋਈ, 150 ਦੀ ਹੋਰ ਕਰੋ।
ਉਹਨੂੰ 950 ਦੇ ਤਿੰਨ ਜੀ।
ਚਲੋ ਠੀਕ ਹੈ ਬਾਈ, 50 ਰੁਪਏ ਫੇਰ ਹੋਰ ਛੱਡ ਤੇ ਤੁਸੀਂ। ਠੀਕ ਹੈ, ਜਰੂਰ ਵੀਡੀਓ ਵੀ ਲਾਈਕ ਕਰਿਓ, ਸ਼ੇਅਰ ਕਰਿਓ। ਤੇ ਬਾਕੀ ਆ 5 ਦਿਨ ਰਹਿ ਗਏ ਆ ਬੂਟਾਂ ਦੇ, ਠੀਕ ਹੈ, ਜਿਹਨੇ ਵੀ ਲੈ ਆਣੇ ਆ, ਆ ਕੇ ਬਰੇਟਾ, ਵਿੱਕੀ ਰੈਡੀਮੇਡ ਬਰੇਟਾ, ਰੇਲਵੇ ਰੋਡ, ਇੱਥੇ ਰੇਲਵੇ ਸਟੇਸ਼ਨ ਰੋਡ ਤੇ ਨਾ ਆਪਣੀ ਸ਼ਾਪ। ਠੀਕ ਹੈ, ਜਰੂਰ ਆਇਓ ਬਾਈ, ਇੱਕ ਵਾਰ ਵਿਜ਼ਿਟ ਕਰਿਓ ਯਾਰ। ਤੁਸੀਂ ਜਿਵੇਂ ਆਓਗੇ ਨਾ, ਮਨ ਖੁਸ਼ ਕਰਕੇ ਜਾਓਗੇ। ਇਦਾਂ ਨਹੀਂ ਹੈ ਕਿ ਕੋਈ ਆਪਣਾ ਮਤਲਬ ਇਦਾਂ ਦਾ ਜੋ ਵੀ ਕੁਝ ਲੈ ਕੇ ਜਾਓਗੇ, ਕੱਪੜੇ ਵੀ ਲਓਗੇ ਇੱਥੋਂ ਤਾਂ ਵੀ ਮਨ ਖੁਸ਼ ਹੋਊਗਾ ਤੁਹਾਡਾ। ਆਹ ਦੇਖ ਲਓ, ਆਹ ਸ਼ੂਜ਼ ਜਿਹੜੇ ਮਤਲਬ ਮੌਲਾਂ ਦੇ ਵਿੱਚ ਪਏ ਹੁੰਦੇ ਨਾ ਇਦਾਂ ਦੇ ਆ, ਵੈਸੇ ਮਤਲਬ ਓਰੀਜਨਲ ਨਹੀਂ, ਫਸਟ ਕਾਪੀਆਂ ਨੇ ਕਿੱਦਾਂ?
ਇਹ ਕਾਪੀ ਨਹੀਂ, ਇਹ ਆਗਰਾ ਮੇਡ ਨੇ ਜੀ ਇਹ।
ਓਕੇ।
ਬੂਟ ਵਧੀਆ ਚੱਲਣ ਵਾਲਾ ਬੂਟ ਹੈ, ਮਾਰਕੀਟ ਦੇ ਵਿੱਚ ਇਹ ਬੂਟ 500 ਰੁਪਏ ਦਾ ਵਿਕਦਾ ਹੈ ਜੀ।
ਬਿਲਕੁਲ।
ਆਪਣੇ ਕੋਲ 1000 ਰੁਪਏ ਦੇ ਤਿੰਨ ਨੇ।
1000 ਰੁਪਏ ਤਿੰਨ ਲਾ ਲਓ ਵੀ 325 ਦੇ ਪੈ ਗਏ ਆ ਨਾ, 325 ਦਾ ਇੱਕ ਜੋੜਾ ਪੈ ਗਿਆ ਬਾਈ। ਜਰੂਰ ਆਓ, ਠੀਕ ਹੈ, ਆਪਣਾ ਨਾਮ ਲਿਓ, 50 ਕੁ ਰੁਪਏ ਹੋਰ ਲੈਸ ਹੋ ਜਾਣਗੇ। ਕਦੋਂ ਮਰਜ਼ੀ ਆਓ, ਇਦਾਂ ਨਹੀਂ ਕਿ ਹੁਣ ਵੀ ਇਹ ਤਾਂ 5 ਦਿਨ ਜਿਹੜਾ ਮਤਲਬ ਬੂਟਾਂ ਤੇ ਚੱਲੀ ਹੋਈ ਆਫਰ, ਉਸ ਤੋਂ ਬਾਅਦ ਦੇ ਵਿੱਚ ਵੀ ਕੱਪੜੇ ਵੀ ਕੋਈ ਲੈਣੇ ਨਾ ਤੁਸੀਂ, ਕਦੋਂ ਮਰਜ਼ੀ ਆਇਓ ਇਸ ਦੁਕਾਨ ਤੇ, ਆਪਣਾ ਨਾਮ ਲਈਓ, ਠੀਕ ਹੈ, ਜਰੂਰ ਲੈਸ ਮਿਲੂ। ਬਾਕੀ ਬਹੁਤ ਘੈਂਟ ਹੈ ਯਾਰ, ਵਿੱਕੀ ਬਾਈ ਨਾਲ ਮਨ ਮਿਲਿਆ ਹੋਇਆ ਸਾਡਾ। ਅਸੀਂ ਤਾਂ ਬਈ ਇੱਥੇ ਹੀ ਆਉਂਦੇ ਆ ਮੋਹਾਲੀ ਤੋਂ ਸਪੈਸ਼ਲ, ਕੱਪੜੇ ਬੂਟ ਇੱਥੇ ਹੀ ਲੈ ਕੇ ਜਾਂਦੇ ਆ। ਨਹੀਂ ਤਾਂ ਤੁਹਾਨੂੰ ਪਤਾ ਮੋਹਾਲੀ ਦੇ ਵਿੱਚ ਕੀ ਕੁਝ ਚੱਲਦਾ ਹੈ ਨਾ, ਪਰ ਸਾਡਾ ਮਨ ਇੱਥੇ ਖੜਿਆ ਤਾਂ ਅਸੀਂ ਇੱਥੇ ਹੀ ਆਉਂਦੇ ਆ। ਠੀਕ ਹੈ ਬਾਈ, 5 ਦਿਨ, 10 ਠੀਕ ਹੈ, ਆਹ ਪਏ ਆ ਬਾਈ ਜਿੰਨਾ ਆਹ ਸਾਰੇ ਬੂਟ ਜਿਹੜੇ ਹੈਗੇ ਨੇ ਆਫਰ ਦੇ ਵਿੱਚ ਨੇ, ਠੀਕ ਹੈ, ਕਿਉਂਕਿ ਬਾਈ ਨੇ ਮਿਸਤਰੀ ਲਾਉਣਾ ਹੈ ਥੋੜਾ ਦੁਕਾਨ ਦਾ, ਚਲੋ ਪ੍ਰਮਾਤਮਾ ਨੇ ਕਿਰਪਾ ਕਰੇ ਦੁਕਾਨ ਵਧਾਉਣੀ ਹੈ ਥੋੜੀ, ਤਾਂ ਕਰਕੇ ਬਾਈ ਆਫਰ 'ਚ ਕੱਢ ਰਹੇ।
ਹਾਂ ਜੀ, ਹਾਂ, 10 ਤਰੀਕ ਤੱਕ ਵੀਰੇ।
ਜਰੂਰ ਆਇਓ, ਇੱਕ ਵਾਰ ਵਿਜ਼ਿਟ ਕਰਕੇ ਜਰੂਰ ਦੇਖਿਓ, ਤੁਸੀਂ ਖੁਸ਼ ਹੋ ਕੇ ਜਾਓਗੇ। ਧੰਨਵਾਦ ਜੀ।